ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਗੁਰਜੀਤ ਸਿੰਘ, ਮੌੜ ਬਲਾਕ ਦਾ ਆਗੂ ਜੀ।
ਕੀ ਗੱਲ ਹੋਈ ਅੱਜ ਤੁਸੀਂ ਇਕੱਠੇ ਹੋਏ ਹੋ ਇੱਥੇ, ਨਾਕਾਬੰਦੀ ਵੀ ਕੀਤੀ ਹੈ ਪਿੰਡ ਦੀ, ਕੀ ਮਾਮਲਾ ਲੱਗਦਾ ਸਾਰਾ, ਕੀ ਲੱਗਦਾ ਤੁਹਾਨੂੰ ਸਾਰਾ?
ਦੇਖੋ ਜੀ, ਅਸੀਂ ਪਹਿਲਾਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਸਾਡੇ ਕੋਲੇ ਪਹੁੰਚੇ ਆ। ਸਾਰੇ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹੈਗੇ, ਕਿਉਂਕਿ ਜਿਹੜਾ ਇਹ ਮੀਡੀਆ ਹੈ, ਇਹ ਸਾਡਾ ਚੌਥਾ ਥੰਮ੍ਹ ਹੈਗਾ, ਜਿਹੜਾ ਕਿ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈਗਾ। ਇਸ ਕਰਕੇ ਜਿਹੜਾ ਇਹਨਾਂ ਨੇ ਇਹ ਘੇਰਾਬੰਦੀ ਪਿੰਡ ਦੇ ਵਿੱਚ ਕੀਤੀ ਹੋਈ ਹੈ, ਲੇਲੇ ਵਾਲੇ ਪਿੰਡ ਦੇ ਵਿੱਚ ਗੈਸ ਪਾਈਪ ਲਾਈਨ ਲੰਘ ਰਹੀ ਸੀਗੀ। ਊਂ ਤਾਂ ਤਕਰੀਬਨ ਇਹ ਦਿੱਲੀ ਅੰਦੋਲਨ ਵੇਲੇ ਚੱਲਦੀ ਦੀ ਦੋ ਹਜ਼ਾਰ ਉੱਨੀ ਤੋਂ ਇਹਨਾਂ ਦੀ ਮਸ਼ੀਨ ਇੱਥੇ ਰੋਕੀ ਹੋਈ ਹੈਗੀ। ਊਂ ਤਾਂ ਇਹਨੂੰ ਜੇ ਮੰਨਿਆ ਜਾਵੇ ਤਾਂ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਇਸ ਕੰਮ ਨੂੰ ਰੋਕੇ ਹੋਏ ਨੂੰ। ਪਰ ਹੁਣ ਜਿਹੜਾ ਇਹਦੇ ਨਾਲ ਸਮਝੌਤਾ ਹੋਇਆ ਸੀ ਪੰਜਾਬ ਸਰਕਾਰ ਨਾਲ, ਪਿਛਲੀ ਪੰਦਰਾਂ ਮਈ ਦੋ ਹਜ਼ਾਰ ਤੇਈ ਨੂੰ ਬਠਿੰਡੇ ਦੇ ਡੀਸੀ ਕਮਿਸ਼ਨਰ ਸਾਹਿਬ ਦੀ ਅਗਵਾਈ ਵਿੱਚ ਤਲਵੰਡੀ ਸਾਬੋ ਆ ਕੇ ਇਹਨਾਂ ਨੇ ਪਿੰਡ ਬਹਿਮਣ ਕੌਰ ਸਿੰਘ ਵਾਲੇ ਦੇ ਵਿੱਚ ਜ਼ਬਰ ਨਾਲ, ਪੁਲਿਸ ਪ੍ਰਸ਼ਾਸਨ ਦੇ ਜ਼ੋਰ ਨਾਲ ਉੱਥੇ ਪਾਈਪਲਾਈਨ ਕਿਸਾਨਾਂ ਦੇ ਖੇਤਾਂ ਵਿੱਚ ਦੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਉੱਥੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਜਦੋਂ ਪਤਾ ਲੱਗਿਆ, ਉਹਨਾਂ ਨੇ ਇਸ ਦਾ ਵਿਰੋਧ ਕੀਤਾ। ਡਟਵਾਂ ਵਿਰੋਧ ਹੋਣ ਤੋਂ ਬਾਅਦ ਡੀਸੀ ਸਾਹਿਬ ਖੁਦ ਆਪ ਆਏ, ਉਹਨਾਂ ਨੇ ਬੈਠ ਕੇ ਜਥੇਬੰਦੀ ਦੇ ਆਗੂਆਂ ਨਾਲ ਸਮਝੌਤਾ ਕੀਤਾ ਕਿ ਸਾਰੇ ਕਿਸਾਨਾਂ ਨੂੰ ਚੌਵੀ ਲੱਖ ਪ੍ਰਤੀ ਏਕੜ ਤੇ ਜਿਹੜੇ ਕਿਸਾਨਾਂ ਦੇ ਫਸਲ ਦਾ ਉਜਾੜਾ ਹੋਇਆ ਉਹਨਾਂ ਦਾ ਓਨੇ ਚਿਰ ਦਾ ਠੇਕਾ ਪਾ ਕੇ ਲਗਭਗ ਅਠਾਈ ਲੱਖ ਸੈਂਤੀ ਹਜ਼ਾਰ ਕੁਛ ਰੁਪਏ ਬਣਦੇ ਆ, ਵੀ ਉਹ ਤੁਹਾਨੂੰ ਅਸੀਂ ਵੀਹ ਦਿਨਾਂ ਦੇ ਵਿੱਚ ਵਿੱਚ ਪਾ ਦਿਆਂਗੇ। ਪਰ ਨਹੀਂ, ਉਸ ਸਮਝੌਤੇ ਹੋਏ ਨੂੰ ਵੀ ਬਹੁਤ ਚਿਰ ਹੋ ਗਿਆ। ਹੁਣ ਇਸ ਮੋਰਚੇ ਨੂੰ ਵੀ ਲਗਾਤਾਰ ਇੱਕ ਜੁਲਾਈ ਤੋਂ ਲੱਗਿਆ ਹੋਇਆ ਹੈਗਾ, ਤਕਰੀਬਨ ਲਗਭਗ ਪੰਦਰਾਂ ਮਹੀਨੇ ਹੋ ਗਏ। ਰਾਤ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਮਜ਼ਦੂਰਾਂ ਨੂੰ ਦਬਾਉਣ ਦੀ ਖਾਤਰ ਪਿੰਡ ਲੇਲੇ ਵਾਲੇ ਦੀ ਨਾਕਾਬੰਦੀ ਕੀਤੀ ਗਈ। ਜੋ ਕਿਸਾਨ ਇੱਥੇ ਆਪਦੇ ਪਾਣੀ ਤੇ ਵੀ ਆ ਰਹੇ ਸੀਗੇ, ਪਾਣੀ ਚੱਲ ਰਿਹਾ, ਝੋਨਾ ਨੂੰ ਫਸਲ ਨੂੰ ਪਾਣੀ ਦੀ ਲੋੜ ਸੀਗੀ, ਉਹਨਾਂ ਨੂੰ ਕਹਿ ਰਹੇ ਸੀਗੇ ਵੀ ਤੁਸੀਂ ਇੱਧਰ ਕਿੱਧਰ ਜਾ ਰਹੇ ਹੋ। ਪਰ ਇਹ ਸਰੇਆਮ ਸਾਨੂੰ ਪਤਾ ਲੱਗ ਰਿਹਾ ਕਿ ਪੰਜਾਬ ਸਰਕਾਰ ਦੀ ਕਾਰਪੋਰੇਟ ਘਰਾਣਿਆਂ ਨਾਲ ਸੰਧੀ ਮਿਲਾਈ ਹੋਈ ਹੈ, ਉਹਨਾਂ ਦੀ ਪਿੱਠ ਥਾਪੜ ਰਿਹਾ। ਜਿਹੜੀ ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਕਿਸੇ ਨੂੰ ਅਸੀਂ ਉਹਨਾਂ ਦਾ ਬਣਦਾ ਹੱਕ ਦੇਵਾਂਗੇ, ਪਿੰਡਾਂ ਦੇ ਵਿੱਚੋਂ ਚੱਲੂ, ਗਲੀ ਮੁਹੱਲਿਆਂ ਦੇ ਵਿੱਚੋਂ ਚੱਲੂ, ਪਰ ਨਹੀਂ, ਇਹ ਉਲਟ ਹੈ, ਇਹ ਕਾਰਪੋਰੇਟ ਘਰਾਣੇ ਦੇ ਹੱਕ 'ਚ ਖੜ ਰਹੀ ਹੈ। ਇਸ ਕਰਕੇ ਜਦੋਂ ਅਸੀਂ ਪਿਛਲੇ ਇੱਕ ਦਸੰਬਰ ਤੋਂ ਲੈ ਕੇ ਪੰਜ ਦਸੰਬਰ ਤੱਕ ਚੰਡੀਗੜ੍ਹ ਗਏ ਹਾਂ, ਜਿਹੜਾ ਕਿ ਦੋ ਹਜ਼ਾਰ ਨੌ ਤੋਂ ਕਿਸੇ ਵੀ ਜਥੇਬੰਦੀ ਨੂੰ ਚੰਡੀਗੜ੍ਹ ਦੇ ਵਿੱਚ ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨ ਦਿੱਤਾ ਸੀਗਾ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ ਨੇ ਜਦੋਂ ਉਹਨਾਂ ਦੇ ਦਬਾਅ ਅੱਗੇ ਸਰਕਾਰ ਝੁਕੀ, ਉਹਨਾਂ ਨੂੰ ਜਗ੍ਹਾ ਦਿੱਤੀ ਗਈ, ਉੱਥੇ ਮੁਜ਼ਾਹਰਾ ਵੀ ਕਰਿਆ, ਉੱਥੇ ਛੇ ਦਿਨ ਬੈਠ ਕੇ ਵੀ ਆਏ। ਉਦੋਂ ਭਗਵੰਤ ਮਾਨ ਨੇ ਇਹ ਗੱਲਾਂ ਜਿਹੜੀਆਂ ਮੰਗਾਂ ਸੀਗੀਆਂ ਇਹ ਮੰਨੀਆਂ ਸੀ ਵੀ ਗੈਸ ਪਾਈਪਲਾਈਨ ਹੈ, ਭਾਰਤਮਾਲਾ ਪ੍ਰੋਜੈਕਟ ਹੈ, ਜਾਂ ਸੰਗਤ ਬਲਾਕ ਦੇ ਵਿੱਚ ਜਿਹੜਾ ਲੰਪੀ ਸਕਿਨ ਦੇ ਬਿਮਾਰੀਆਂ ਨਾਲ ਪਸ਼ੂ ਮਰੇ ਹੋਏ ਸੀ ਜਾਂ ਕਣਕ ਦਾ ਮੁਆਵਜ਼ਾ ਸੀ, ਵੀ ਇਹ ਤੁਹਾਨੂੰ ਅਸੀਂ ਕੁਝ ਦਿਨਾਂ ਦੇ ਵਿੱਚ ਵਿੱਚ ਦੇਵਾਂਗੇ। ਪਰ ਨਹੀਂ, ਉਹਦੇ ਉਲਟ ਅੱਜ ਰਾਤ ਤਕਰੀਬਨ ਢਾਈ ਵਜੇ ਤੋਂ ਲੈ ਕੇ ਲਗਾਤਾਰ ਪ੍ਰਸ਼ਾਸਨ ਇਸ ਗੱਲ ਨੂੰ ਦਬਾਉਣਾ ਚਾਹੁੰਦਾ ਹੈ ਕਿ ਅਸੀਂ ਧੱਕੇ ਨਾਲ ਗੈਸ ਪਾਈਪਲਾਈਨ ਅੱਜ ਲੇਲੇ ਵਾਲੇ ਹਰ ਹਾਲਤ ਪਾਉਣੀ ਹੈ, ਪਰ ਸਾਡੇ ਜਥੇਬੰਦੀ ਦਾ ਇਹ ਫੈਸਲਾ ਹੋ ਚੁੱਕਿਆ ਹੈ ਵੀ ਅਸੀਂ ਜਿੰਨਾ ਚਿਰ ਸਾਰੇ ਕਿਸਾਨਾਂ ਨੂੰ ਬਣਦਾ ਉਹਨਾਂ ਦਾ ਹੱਕ ਨਹੀਂ ਮਿਲਦਾ, ਓਨਾ ਚਿਰ ਅਸੀਂ ਕਿਸੇ ਵੀ ਕੀਮਤ ਤੇ ਇਹ ਗੈਸ ਪਾਈਪਲਾਈਨ ਨਹੀਂ ਪਾਉਣ ਦਿੱਤੀ ਜਾਊਗੀ।
ਯਾਰ ਮਹਿਕਮੇ ਦਾ ਕੰਮ ਹੈ।
ਹਾਂਜੀ ਸਰ, ਕਦੋਂ ਕਦੇ ਆਏ ਤੁਸੀਂ ਜੀ?
ਅਸੀਂ ਤਾਂ ਯਾਰ ਰਾਤ ਢਾਈ ਵਜੇ ਦੀ ਡਿਊਟੀ ਲੱਗੀ ਹੈ।
ਕਿੱਥੇ, ਤਲਵੰਡੀ ਸਾਬੋ?
ਤਲਵੰਡੀ ਸਾਬੋ ਪੰਡਾ ਚੌਂਕ ਡਿਊਟੀ ਲੱਗੀ।
ਤੇ ਕਿੰਨੇ ਕੁ ਪੁਲਿਸ ਆਈ ਇੱਥੇ ਜੀ?
ਪਤਾ ਨਹੀਂ, ਇਸ ਚੀਜ਼ ਬਾਰੇ ਅਸੀਂ ਕੋਈ ਕਨਫਰਮ ਨਹੀਂ, ਸਾਨੂੰ ਸਾਡੀ ਡਿਊਟੀ ਲੱਗੀ ਹੈ, ਸਾਨੂੰ ਆਪਣੀ ਡਿਊਟੀ ਬਾਰੇ ਪਤਾ ਹੈ।
ਕਿਹੜ- ਕਿਹੜਾ ਜ਼ਿਲ੍ਹਾ ਤੁਹਾਡਾ ਜੀ?
ਫਾਜ਼ਿਲਕਾ ਜ਼ਿਲ੍ਹਾ ਹੈ।
ਨਾ ਵੀਰੇ?
ਮੰਗਾ ਸਿੰਘ ਜੀ।
ਕਿੱਥੋਂ ਆਏ ਹੋ?
ਬਠਿੰਡੇ।
ਕੀ ਲੈ ਕੇ ਆਏ ਹੋ?
ਆ ਬੈਰੀਗੇਟ ਲੈ ਕੇ ਆਏ ਸੀਗੇ ਜੀ।
ਕਾਹ ਕੁ ਵਜੇ ਆਏ ਸੀ ਤੜਕੇ?
ਇਹ ਰਾਤ ਹੀ ਆਏ ਸੀਗੇ ਜੀ।
ਕਿੱਥੋਂ, ਕਿੱਥੇ ਲੈ ਕੇ ਆਏ ਹੋ?
ਇਹ ਤਲਵੰਡੀ ਸਾਬੋ ਜੀ।
ਹੁਣ ਲਾਹੇ ਨਹੀਂ?
ਨਹੀਂ, ਇਹ ਕਹਿੰਦੇ ਸਵੇਰੇ ਲਵਾਵਾਂਗੇ।
ਪੁਲਿਸ ਕਿੰਨੀ ਕੁ ਸੀ ਇੱਥੇ ਸ਼ਹਿਰ 'ਚ?
ਬਹੁਤ ਪੁਲਿਸ ਸੀ।
ਮਾਮਲਾ ਨਹੀਂ ਪਤਾ ਕੀ ਹੈ?
ਨਹੀਂ, ਮਾਮਲੇ ਦਾ ਨਹੀਂ ਪਤਾ ਜੀ ਕੀ ਹੈ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।